ਮੈਂ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ, ਪੰਜਾਬ roadways Punbus P R T C contract worker union Punjab. ਸੋ ਪੰਜਾਬ ਦੀਆਂ ਸਰਕਾਰੀ ਬੱਸਾਂ ਦਾ ਚੱਕਾ ਜਾਮ ਅਠਾਈ ਤਰੀਕ ਤੋਂ ਸੀ, ਸੋ ਅੱਜ ਉਹ ਚੱਕਾ ਜਾਮ ਹੈ ਜਿਹੜਾ ਖੋਲ੍ਹ ਦਿੱਤਾ ਗਿਆ। ਸੋ ਇਹਦਾ ਮੁੱਖ ਕਾਰਨ ਸੀ ਕਿ ਚੱਕਾ ਜਾਮ ਕਰਨ ਵਾਸਤੇ ਸਰਕਾਰ ਨੇ ਸਾਨੂੰ ਮਜਬੂਰ ਕੀਤਾ ਸੀ। ਸਾਡੇ ਮੁਲਾਜ਼ਮਾਂ ਨੂੰ ਘਰਾਂ ਤੋਂ ਚੁੱਕ ਕੇ ਅਰੈਸਟ ਕੀਤਾ ਗਿਆ ਸੀ, ਜਿਸ ਵਜ੍ਹਾ ਨਾਲ ਸੰਘਰਸ਼ ਸ਼ੁਰੂ ਹੋਇਆ ਸੀ। ਸੋ ਉਸ ਤੋਂ ਬਾਅਦ ਵੱਖ-ਵੱਖ ਜਥੇਬੰਦੀ ਦੇ ਉੱਪਰ ਸਰਕਾਰ ਵੱਲੋਂ ਮੁਲਾਜ਼ਮਾਂ ਉੱਪਰ ਜ਼ਬਰ ਕੀਤਾ ਗਿਆ, ਜ਼ੁਲਮ ਕੀਤਾ ਗਿਆ। ਸੋ ਉਸ ਦੇ ਖਿਲਾਫ ਨਿਰੰਤਰ ਪੰਜ ਦਿਨ, ਅੱਜ ਪੰਜਵਾਂ ਦਿਨ ਹੜਤਾਲ ਨੂੰ ਹੜਤਾਲ ਚੱਲ ਰਹੀ ਸੀ। ਸੋ ਸਰਕਾਰ ਵੱਲੋਂ ਇੱਕ ਮੀਟਿੰਗ ਦੇ ਕੇ ਟਰਾਂਸਪੋਰਟ ਮਿਨਿਸਟਰ ਵੱਲੋਂ ਪੱਟੀ ਵਿਖੇ ਜਿਹੜੇ ਫੈਸਲੇ ਕੀਤੇ ਸੀ, ਜਿਹਦੇ 'ਚ ਜੋ ਵੀ ਕਾਰਵਾਈਆਂ ਸੰਘਰਸ਼ ਦੌਰਾਨ ਹੋਈਆਂ ਨੇ, ਜਿਹਦੇ ਵਿੱਚ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਜਾਂ ਅਰੈਸਟ ਕੀਤਾ ਗਿਆ, ਵੱਖ-ਵੱਖ ਕਾਰਵਾਈਆਂ, ਉਹ ਸਾਰੇ ਫੈਸਲੇ ਵਾਪਸ ਲੈਣ ਦੀ ਸਹਿਮਤੀ ਬਣੀ। ਨਾਲ ਦੀ ਨਾਲ ਸਰਕਾਰ ਵੱਲੋਂ ਆਪਣੇ ਸਰਕਾਰੀ ਵਿਭਾਗ ਦੇ ਵਿੱਚ ਸਰਕਾਰੀ ਬੱਸਾਂ ਨੌ ਸੌ ਪਾਉਣ ਦਾ ਜਿਹੜਾ ਵਾ ਉਹ ਫੈਸਲਾ ਕੀਤਾ ਗਿਆ ਤੇ ਉਹਦਾ ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਐਲਾਨ ਵੀ ਕਰ ਦਿੱਤਾ ਗਿਆ। ਸੋ ਇਸ ਦੇ ਨਾਲ ਹੀ ਜਿਹੜੀਆਂ ਮੁਲਾਜ਼ਮ ਦੀਆਂ ਹੋਰ ਜਥੇਬੰਦੀ ਦੀਆਂ ਮੰਗਾਂ ਸੀਗੀਆਂ, ਜਿਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਉਹਦੇ ਵਿੱਚ ਪਾਲਿਸੀ ਬਣਾ ਕੇ ਜਲਦ ਉਹਨੂੰ ਲਾਗੂ ਕਰਨ ਤੇ ਸਹਿਮਤੀ ਬਣੀ ਪੱਟੀ ਤੇ। ਸੋ ਇਹਨਾਂ ਮੰਗਾਂ ਤੇ ਸਹਿਮਤੀ ਬਣਨ ਦੇ ਬਾਵਜੂਦ ਵੀ ਕੱਲ੍ਹ ਤੋਂ ਪਰਸੋਂ ਤੋਂ ਪਰਸੋਂ ਰਾਤ ਤੋਂ ਹੜਤਾਲ ਚੱਲ ਰਹੀ ਸੀ। ਕੱਲ੍ਹ ਉਹ ਹੜਤਾਲ ਖੁੱਲ੍ਹਣੀ ਸੀ, ਪਰੰਤੂ ਉਹ ਹੜਤਾਲ ਖੁੱਲ੍ਹਣ ਦਾ ਕਾਰਨ ਇਹ ਸੀ ਕਿ ਜਿਹੜੇ ਪੱਤਰ ਜਾਰੀ ਕਰਨੇ ਸੀ, ਮੁਲਾਜ਼ਮਾਂ ਨੂੰ ਡਿਊਟੀਆਂ ਤੇ ਵਾਪਸ ਲੈਣਾ ਸੀ, ਸੰਘਰਸ਼ਾਂ ਦੌਰਾਨ ਜੋ ਕਾਰਵਾਈਆਂ ਹੋਈਆਂ ਸੀ ਉਹ ਵਾਪਸ ਲੈਣੀਆਂ ਸੀ, ਉਹਨਾਂ ਦੇ ਕੱਲ੍ਹ ਪੱਤਰ ਜਾਰੀ ਨਹੀਂ ਹੋਏ। ਸੋ ਅੱਜ ਉਹ ਸਾਰੀਆਂ ਕਾਰਵਾਈਆਂ ਜਿਹੜੀਆਂ ਨੇ ਵਾਪਸ ਹੋਣ ਉਪਰੰਤ, ਪੱਤਰ ਜਾਰੀ ਹੋਣ ਉਪਰੰਤ ਜਿਹੜੇ ਮੁਲਾਜ਼ਮ ਜੇਲ੍ਹਾਂ ਤੋਂ ਸੀ ਉਹ ਰਿਲੀਜ਼ ਹੋਣੇ ਸ਼ੁਰੂ ਹੋ ਗਏ ਆ। ਉਹ ਕਾਰਵਾਈਆਂ ਹੋਣ ਉਪਰੰਤ ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਜਾਂ ਮੁਸ਼ਕਲਾਂ ਨੂੰ ਵੇਖਦੇ ਹੋਏ ਕਿ ਉਹਨਾਂ ਦਾ ਹੱਲ ਨਹੀਂ ਹੋ ਰਿਹਾ, ਇਸ ਕਰਕੇ ਮੁਲਾਜ਼ਮਾਂ ਵੱਲੋਂ ਟਰਾਂਸਪੋਰਟ ਦੀ ਸਹੂਲਤ ਦੇਣ ਵਾਸਤੇ ਅੱਜ ਇਸ ਹੜਤਾਲ ਨੂੰ ਖੋਲ੍ਹਿਆ ਗਿਆ। ਸੋ ਅਗਲੀ ਜਿਹੜੀ ਮੀਟਿੰਗ ਸਰਕਾਰ ਵੱਲੋਂ ਤੈਅ ਕੀਤੀ ਕਰਨੀ, ਉਹਦਾ ਸਮਾਂ ਤੈਅ ਕਰਨ ਵਾਸਤੇ ਜਲਦੀ ਟਰਾਂਸਪੋਰਟ ਮਿਨਿਸਟਰ ਵੱਲੋਂ ਕਿਹਾ ਗਿਆ, ਜਿਹਦੇ 'ਚ ਦੂਸਰੀਆਂ ਮੰਗਾਂ ਰਹਿੰਦੀਆਂ ਨੂੰ ਪ੍ਰਵਾਨ ਕੀਤਾ ਜਾਏਗਾ। ਸੋ ਇਸ ਸੰਘਰਸ਼ ਵਿੱਚ ਜਿੰਨੀਆਂ ਵੀ ਮੁਲਾਜ਼ਮ, ਮਜ਼ਦੂਰ, ਕਿਸਾਨ ਜਥੇਬੰਦੀਆਂ ਵੱਲੋਂ ਇਸ ਸੰਘਰਸ਼ ਵਿੱਚ ਮੁਲਾਜ਼ਮਾਂ ਦਾ ਸਾਥ ਦਿੱਤਾ ਗਿਆ, ਸਮੂਹ ਜਥੇਬੰਦੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਆਪਣੀ ਸਰਕਾਰੀ ਟਰਾਂਸਪੋਰਟ ਵਾਸਤੇ ਆਸ ਤੇ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਸਮੁੱਚਾ ਪੰਜਾਬ ਦਾ ਭਾਈਚਾਰਾ ਤੇ ਪੰਜਾਬ ਤੋਂ ਬਾਹਰਲੀਆਂ ਟਰਾਂਸਪੋਰਟਾਂ ਨੇ ਜਿਨ੍ਹਾਂ ਨੇ ਸਹਿਯੋਗ ਕੀਤਾ, ਆਉਣ ਵਾਲੇ ਸਮੇਂ 'ਚ ਵੀ ਸਰਕਾਰੀ ਟਰਾਂਸਪੋਰਟ ਵਾਸਤੇ ਕੋਈ ਵੀ ਸੰਘਰਸ਼ ਕਰਾਂਗੇ ਉਹਨਾਂ ਵਿੱਚ ਸਾਥ ਦੇਣਗੇ। ਸੋ ਉਹਨਾਂ ਸਾਰੀਆਂ ਜਥੇਬੰਦੀਆਂ ਦਾ ਧੰਨਵਾਦ। ਇਹ ਹੜਤਾਲ ਸਮਾਪਤ ਕਰ ਦਿੱਤੀ ਗਈ ਆ। ਅੱਜ ਦੁਪਹਿਰ ਦੋ ਤਰੀਕ ਨੂੰ ਦੁਪਹਿਰ ਇੱਕ ਵਜੇ ਤੋਂ ਬਾਅਦ ਸਮੂਹ ਪੰਜਾਬ ਦੀਆਂ ਸਰਕਾਰੀ ਬੱਸਾਂ ਜਿਹੜੀਆਂ ਉਹ ਚਲਾ ਦਿੱਤੀਆਂ ਗਈਆਂ।